Bollywood actor Arjun Rampal ਦੇ ਘਰ NCB ਦੀ ਟੀਮ ਨੇ ਛਾਪੇਮਾਰੀ ਕੀਤੀ ਹੈ। ਕਿਹਾ ਜਾ ਰਿਹਾ ਹੈ ਕਿ NCB ਦੀ ਟੀਮ ਨੇ Arjun Rampal ਦੇ ਡਰਾਈਵਰ ਨੂੰ ਵੀ ਹਿਰਾਸਤ 'ਚ ਲਿਆ। ਇਸ ਤੋਂ ਇਲਾਵਾ Arjun Rampal ਦੇ ਵੱਖ-ਵੱਖ ਟਿਕਾਣਿਆਂ ਤੇ NCB ਦੀ ਟੀਮ ਵੱਲੋਂ ਰੇਡ ਜਾਰੀ ਹੈ। ਬੀਤੇ ਦਿਨ ਵੀ NCB ਦੀ ਟੀਮ ਨੇ ਫਿਲਮ ਮੇਕਰ Firoz Nadiadwala ਦੇ ਘਰੇ ਛਾਪੇਮਾਰੀ ਕੀਤੀ, ਜਿੱਥੇ ਉਹਨਾਂ ਦੀ ਪਤਨੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਨਾਲ ਹੀ ਨਾਲ NCB ਦੀ ਟੀਮ ਨੂੰ Firoz ਨਾਡੀਆਡਵਾਲਾ ਦੇ ਘਰੋਂ ਕੁਝ ਮਾਤਰਾ 'ਚ ਕੋਕੇਨ ਤੇ ਮੋਬਾਈਲ ਫੋਨ ਬਰਾਮਦ ਹੋਣ ਦੀ ਗੱਲ ਵੀ ਕਹੀ ਜਾ ਰਹੀ ਹੈ। ਇਸ ਦੇ ਨਾਲ ਹੀ NCB ਦੀ ਟੀਮ ਨੇ Firoz ਨਾਡੀਆਡਵਾਲਾ ਨੂੰ ਵੀ ਸਮਨ ਭੇਜੇ ਤੇ ਹੁਣ ਟੀਮ Arjun Rampal ਦੇ ਘਰ ਵੀ ਪਹੁੰਚ ਚੁੱਕੀ ਹੈ। NCB ਦੀ ਟੀਮ Drugs Angle ਦੀ ਜਾਂਚ ਤਦ ਤੋਂ ਕਰ ਰਹੀ ਹੈ ਜਦ ਤੋਂ Sushant Singh rajput Case 'ਚ ਇਹ ਐਂਗਲ ਸਾਹਮਣੇ ਆਇਆ ਸੀ। ਉਸ ਤੋਂ ਬਾਅਦ ਕਈ ਲੋਕਾਂ ਤੋਂ ਪੁੱਛਗਿੱਛ ਵੀ NCB ਦੀ ਟੀਮ ਕਰ ਚੁੱਕੀ ਹੈ। ਕਈਆਂ ਲੋਕਾਂ ਨੂੰ NCB ਦੀ ਟੀਮ ਨੇ ਹਿਰਾਸਤ ਵੀ ਕੀਤਾ, ਗ੍ਰਿਫਤਾਰ ਵੀ ਕੀਤਾ। ਹਾਲੇ ਵੀ ਇਸ ਕੇਸ 'ਚ NCB ਦੀ ਟੀਮ ਵੱਲੋਂ ਸਰਚ ਆਪਰੇਸ਼ਨ ਜਾਰੀ ਹੈ।